ਪਿਆਰੇ ਕਿਸਾਨ ਵੀਰੋ, ਆਹ ਵੀਡੀਓ ਚੱਲਦੀ ਵੇਖ ਕੇ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਵੀ ਅੱਜ ਆਪਾਂ ਕਿਹੜੇ ਵਿਸ਼ੇ ਤੇ ਗੱਲ ਕਰਨੀ ਹੈ। ਵਿਸ਼ਾ ਕਿਸਾਨ ਵੀਰੋ urea. ਅਸੀਂ ਨਾ ਵੇਖੋ ਵੇਖ 5-5 6-6 ਗੱਟੇ urea ਦੇ ਝੋਨੇ ਨੂੰ ਪਾਉਣ ਲੱਗ ਗਏ। ਝੋਨਾ ਕੀ, ਅਸੀਂ ਕਣਕ ਨੂੰ ਵੀ 4-4 ਗੱਟੇ 5-5 ਗੱਟੇ urea ਦੇ ਪਾਉਣ ਲੱਗ ਗਏ, ਜਦ ਕਿ urea ਦੀ ਸਾਡੀ ਜਿਹੜੀ ਫਸਲ ਹੈ ਨਾ, ਉਹਨੂੰ 2, 2.5, 3 ਗੱਟਿਆਂ ਤੋਂ ਵੱਧ ਝੋਨੇ ਨੂੰ ਲੋੜ ਹੀ ਨਹੀਂ ਹੈ। ਤੁਹਾਨੂੰ ਅਗਾਂਹ ਅਗਾਂਹ ਤਜਰਬੇ ਵੀ ਦੱਸਾਂਗੇ ਤੇ urea ਦੀ ਖਪਤ ਆਪਾਂ ਕਿੱਦਾਂ ਘਟਾ ਸਕਦੇ ਹਾਂ। ਕਿਸਾਨ ਵੀਰੋ, ਇਹ ਸਾਡਾ ਵਾਧੂ ਖਰਚਾ ਜਿੰਨੇ ਅਸੀਂ ਗੱਟੇ ਦੇ ਗੱਟੇ ਸੁੱਟੀ ਜਾਂਦੇ ਆ ਨਾ। ਤੁਹਾਨੂੰ ਅੱਜ ਪਾਉਣ ਦਾ ਤਰੀਕਾ ਵੀ ਦੱਸਣਾ। ਆਹ ਪਹਿਲੀ ਖਾਦ ਪੈਂਦੀ ਪਈ ਕਿਸਾਨ ਵੀਰੋ, ਪਹਿਲੀ urea ਖਾਦ। ਵੈਸੇ ਤਾਂ ਯੂਨੀਵਰਸਿਟੀ ਸਿਫਾਰਸ਼ ਕਰਦੀ ਹੈ 90 ਕਿਲੋ ਕਿੱਲੇ ਦੀ urea ਖਾਦ, ਪਰ ਮੈਨੂੰ ਪਤਾ 90 ਕਿਲੋ ਤੇ ਟਿਕਣ ਵਾਲੇ ਤੁਸੀਂ ਨਹੀਂ ਹੈਗੇ। 2 ਗੱਟੇ, 2.5 ਗੱਟੇ ਵੱਧ ਤੋਂ ਵੱਧ, ਜਿਹੜੇ 5-5 ਗੱਟੇ ਕਿਸਾਨ ਵੀਰ 6-6 ਗੱਟੇ ਪਾਉਂਦੇ ਆ ਨਾ, ਐਤਕੀ ਮੇਰੇ ਕਹਿਣ ਤੇ 3 ਗੱਟਿਆਂ ਤੇ ਰੁਕ ਜਾ ਜੇ। ਬਹੁਤੇ ਗੱਟੇ ਮੈਂ ਨਹੀਂ ਕਹਿੰਦਾ, 3 ਤੇ ਹੀ ਰੋਕ ਲਿਆ ਜੇ। ਇੱਕ ਤੁਹਾਨੂੰ ਤਜਰਬਾ ਬਾਅਦ ਚ ਦੱਸਾਂਗੇ, ਉਹ ਤੁਸੀਂ ਜਿਵੇਂ ਮਰਜ਼ੀ ਕਰ ਲਿਓ ਉਹਦੀ ਸਪਰੇਅ। ਕਰਨਾ ਕੀ ਆ, ਜਿਵੇਂ ਇਹਨਾਂ ਪਹਿਲੀ ਖਾਦ ਪਾਈ ਹੈ ਝੋਨੇ ਨੂੰ, ਪਹਿਲੀ ਖਾਦ ਅਸੀਂ ਕਿਸਾਨ ਵੀਰੋ 7-8 ਦਿਨਾਂ ਤੱਕ ਪਾਉਣੀ ਹੈ। ਲਵਾਈ ਤੋਂ ਬਾਅਦ 3 ਕਿਸ਼ਤਾਂ 'ਚ ਅਸੀਂ ਖਾਦ ਪਾਉਣੀ ਹੈ। ਖਾਦ ਪਾਉਣ ਦਾ ਤਰੀਕਾ ਹੈ ਕਿਸਾਨ ਵੀਰੋ, ਉਹਦੇ ਕਰਕੇ ਖਾਦ ਲੱਗਦੀ ਹੈ, ਹਰਿਆਵਲ ਬਣਦੀ ਸਾਡੇ ਝੋਨੇ ਨੂੰ। ਪਹਿਲੀ ਜਿਹੜੀ ਖਾਦ ਆ 7-8 ਦਿਨਾਂ ਤੇ ਅਸੀਂ ਪਾ ਦੇਣੀ ਹੈ, ਵੱਧ ਤੋਂ ਵੱਧ 10 ਦਿਨਾਂ ਤੇ ਲੈ ਕੇ ਜਾਣੀ ਹੈ। ਪਹਿਲੀ ਖਾਦ ਲੇਟ ਨਹੀਂ ਕਰਨੀ। ਦੂਜੀ ਖਾਦ ਕਿਸਾਨ ਵੀਰੋ ਕਦੋਂ ਪਾਉਣੀ ਹੈ? ਪਹਿਲਾਂ ਤਾਂ ਜਿਵੇਂ ਆ ਪਾਣੀ ਖੜਾ, ਕਿਉਂਕਿ ਝੋਨੇ ਨੂੰ ਅਸੀਂ ਪਾਈ ਹੁੰਦੀ ਹੈ ਨਦੀਨਨਾਸ਼ਕ ਦਵਾਈ ਤੇ ਸਾਨੂੰ 7-8 ਦਿਨ ਪਾਣੀ ਖੜਾ ਰੱਖਣਾ ਪੈਂਦਾ, ਤਾਂ ਜਾ ਕੇ ਦਵਾਈ ਅਸਰ ਕਰਦੀ ਹੈ। ਪਹਿਲੀ ਖਾਦ ਸਾਡੀ ਪੈਣੀ ਪਾਣੀ 'ਚ ਹੀ ਪੈਣੀ ਹੈ, ਕਿਉਂਕਿ ਦਵਾਈ ਦਾ ਵੀ ਅਸਰ ਲੈਣਾ ਅਸੀਂ। ਪਹਿਲੀ ਖਾਦ ਸਾਡੀ urea ਜਿਹੜੀ ਹੁਣ ਪਾਣੀ 'ਚ ਪੈਂਦੀ ਪਈ ਹੈ। ਦੂਜੀ ਖਾਦ ਕਦੋਂ ਪਾਉਣੀ ਕਿਸਾਨ ਵੀਰੋ? ਜਿਹੜੀ ਦੂਜੀ ਕਿਸ਼ਤ ਆ ਸਾਡੀ ਖਾਦ ਦੀ, 21 ਦਿਨਾਂ ਦੇ ਪਾਉਣੀ ਹੈ, 21 ਦਿਨਾਂ ਦੇ ਅੰਦਰ ਬਾਅਦ ਪਾਉਣੀ ਹੈ। ਤੇ ਜਿਹੜੀ ਤੀਜੀ ਕਿਸ਼ਤ ਆ ਉਹ 42 43 ਦਿਨਾਂ ਦੇ ਅੰਦਰ ਬਾਹਰ ਪਾਉਣੀ ਹੈ, ਜਿਹੜੀਆਂ ਲੰਮੀਆਂ ਕਿਸਮਾਂ। ਤੇ ਜਿਹੜੀ PR 126 ਕਿਸਮ ਹੈ, ਉਹ ਅਸੀਂ 35 ਦਿਨਾਂ ਤੇ ਖਤਮ ਕਰਨੀ ਉਹਦੀ ਖਾਦ। 43, 44, 45 ਦਿਨਾਂ ਤੱਕ ਸਾਡਾ ਝੋਨਾ ਜਿਹੜਾ ਵਾ ਫੋਟ ਕਰਦਾ, ਵਾਧ ਕਰਦਾ। ਜਿਹੜਾ ਜਿਹੜਾ 26 ਹੈ, ਉਹ 35 36 ਦਿਨਾਂ ਤੱਕ ਆਪਾਂ ਉਹਦੀ ਖਾਦ ਪਾਉਣੀ ਹੈ। ਜਿਹੜੀਆਂ ਦੂਜੀਆਂ ਲੰਮੀਆਂ ਕਿਸਮਾਂ ਵਾ, ਉਹ ਅਸੀਂ 42 43 ਦਿਨਾਂ ਤੱਕ ਤੀਜੀ ਕਿਸ਼ਤ ਲੈ ਕੇ ਜਾ ਸਕਦੇ ਹਾਂ। ਇਹ ਪਾਉਣ ਦਾ ਤਰੀਕਾ ਬੜਾ ਇਹਦਾ ਕਾਰਗਰ ਆ, ਸੁਣ ਲਿਆ ਜੇ। ਦੂਜੀ ਤੀਜੀ ਕਿਸ਼ਤ ਆ, ਖੇਤ 'ਚ ਪਾਣੀ ਨਾ ਖੜਾ ਹੋਵੇ, urea ਪਾ ਦੇਣੀ ਹੈ। ਦੂਜੇ ਜਾਂ ਤੀਜੇ ਦਿਨ ਅਸੀਂ ਪਾਣੀ ਲਾਉਣਾ, ਫਿਰ ਦੇਖਿਓ ਮਲਾਈ ਵਾਂਗੂ ਨਾ ਲੱਗੀ urea ਤੇ ਮੇਰਾ ਨਾਮ ਵਟਾ ਦਿਓ। ਜਦੋਂ ਅਸੀਂ ਦੂਜੀ, ਤੀਜੀ, ਚੌਥੀ ਕਿਸ਼ਤ ਵੀ 4-4 5-5 ਕਿਸ਼ਤਾਂ ਤੁਸੀਂ ਪਾਈ ਜਾਂਦੇ ਆ, ਖੜੇ ਪਾਣੀਆਂ 'ਚ ਅਸੀਂ ਸੁੱਟੀ ਜਾਂਦੇ ਆ ਤੇ ਅੱਧੀ ਤਾਂ ਜੜ੍ਹਾਂ ਤੋਂ ਥੱਲੇ ਹੀ ਨਿਕਲ ਜਾਂਦੀ ਹੈ, ਲੀਚਿੰਗ ਕਹਿ ਲਓ, ਤਾਂ ਉੱਡ ਜਾਂਦੀ ਹੈ, ਵਾਸ਼ਪੀਕਰਨ ਕਹਿੰਦੇ, ਵੈਪੋਰੇਸ਼ਨ ਹੁੰਦੀ ਹੈ, ਕੁਛ ਤਾਂ ਨੂੰ ਉੱਡ ਜਾਂਦੀ ਹੈ।
ਵਾਤਾਵਰਨ 'ਚ ਤੇ ਕੋਈ ਥੱਲਿਓਂ ਨਿਕਲ ਜਾਂਦੀ ਹੈ। ਕਹਿਣ ਤੋਂ ਭਾਵ ਵੇਖੋ ਵੇਖ ਮਗਰ ਲੱਗ ਕੇ ਅਸੀਂ urea ਨਾ ਸੁੱਟੀਏ, ਤਰੀਕੇ ਅਸੀਂ ਸਿੱਖੀਏ। ਖੇਤੀ ਹੈ ਜਿਹੜੀ ਹੈ ਕਿਸੇ ਮਗਰ ਲੱਗ ਕੇ ਕਰਨ ਦਾ ਕੰਮ ਨਹੀਂ ਹੈਗਾ, ਚੱਲੀ ਮਗਰ ਭੱਲੀ ਨਹੀਂ ਹੈਗੀ ਵੀ ਅਸੀਂ ਕਿਸੇ ਦੇ ਮਗਰ ਲੱਗ ਕੇ ਜੇ ਗੁਆਂਢੀ ਨੇ 5 ਗੱਟੇ urea ਦੇ ਸੁੱਟੇ ਤਾਂ ਅਸੀਂ ਸੁੱਟਣੇ ਸੁੱਟਣੇ ਆ, ਇਹ ਨਹੀਂ ਹੈਗਾ। urea ਪਾਉਣ ਦਾ ਤੁਹਾਨੂੰ ਕਿਸਾਨ ਵੀਰੋ ਤਰੀਕਾ ਦੱਸਿਆ, ਸੌਖੀ ਜਿਹੀ ਗੱਲ ਆ, ਬਹੁਤੀ ਵੱਡੀ ਗੱਲ ਨਹੀਂ। ਪਹਿਲੀ ਖਾਦ ਤਾਂ ਚਲੋ ਪਾਣੀ ਦੇ ਵਿੱਚ ਪੈ ਗਈ, ਪੈ ਗਈ, ਜਿਹੜੀ ਦੂਜੀ ਤੀਜੀ ਕਿਸ਼ਤ ਆ, ਪਾਣੀ ਖੇਤ ਚੋਂ ਨਿਕਲਿਆ ਹੋਵੇ, ਪੈਰ ਤਰਾਵਾ ਹੋਵੇ, ਪਾਉਣੀ ਹੈ ਤੇ ਦੂਜੇ ਖਾਦ ਪਾਉਣ ਤੋਂ ਦੂਜੇ ਜਾਂ ਤੀਜੇ ਦਿਨ ਪਾਣੀ ਲਾਉਣਾ, ਵੇਖਿਓ ਫਿਰ ਮਲਾਈ ਵਾਂਗੂ ਸਾਡੇ ਝੋਨੇ ਨੂੰ ਖਾਦ ਕਿਵੇਂ ਨਾ ਲੱਗੇਗੀ। ਤੇ ਇੰਨੀਆਂ ਕੁ ਬੇਨਤੀਆਂ ਸੀ ਖਾਦ ਬਾਰੇ, urea ਬਾਰੇ, ਤੇ ਧੜਾ ਧੜ ਖਾਦ ਨਾ ਸੁੱਟੀਏ, ਬੇਨਤੀ ਹੈ, ਕਿਉਂਕਿ ਸਾਡਾ ਮਕਸਦ ਕੀ ਹੈ ਕਿਸਾਨ ਵੀਰੋ, ਤੁਹਾਡੇ ਖੇਤੀ ਖਰਚੇ ਕਿਵੇਂ ਘੱਟ ਹੋਣਗੇ। ਸਾਡਾ ਜਿਹੜਾ ਮੇਨ ਮਾਟੋ ਕਹਿ ਲਓ ਵੀ ਕਿਸਾਨ ਦੇ ਖੇਤੀ ਖਰਚੇ ਕਿਵੇਂ ਘੱਟ ਹੋਣਗੇ, ਇਸ ਮਿਸ਼ਨ ਨੂੰ ਅਸੀਂ ਲੈ ਕੇ ਚੱਲੇ ਹਾਂ। ਖੇਤੀ ਖਰਚੇ ਕਿਸਾਨ ਦੇ ਕਿਵੇਂ ਘੱਟ ਹੋਣਗੇ, ਆਮਦਨ ਵਧੂਗੀ ਕਿਵੇਂ ਕਿਸਾਨ ਦੀ, ਤੇ ਵਾਤਾਵਰਨ ਵੀ ਦੂਸ਼ਿਤ ਹੋਣੋਂ ਕਿਵੇਂ ਬਚੂਗਾ। ਅਸੀਂ ਇਹ ਥੋੜ੍ਹਾ ਜਿਹਾ ਆਪਣਾ ਸਾਰਾ ਮਿਸ਼ਨ ਸਾਡਾ ਲੈ ਕੇ ਚੱਲੇ ਹਾਂ ਤੇ ਉਮੀਦ ਕਰਦੇ ਹਾਂ ਤੁਸੀਂ ਜਿਹੜੀ ਹੈ ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰੋਗੇ। ਗੱਲਾਂ ਬਹੁਤੀਆਂ ਵੱਡੀਆਂ ਨਹੀਂ ਆ, ਸਾਦੀਆਂ ਜਿਹੀਆਂ ਗੱਲਾਂ। urea ਪਾਉਣ ਦਾ ਤਰੀਕਾ, urea ਪਾਉਣ ਦਾ ਤਰੀਕਾ ਹੀ ਹੈ ਤੇ ਫਿਰ ਵੇਖਿਓ ਝੋਨੇ ਨੂੰ ਹਰਿਆਵਲ ਵੀ ਦਊਗੀ। ਤੇ ਜਦੋਂ ਅਸੀਂ ਚੌਥੀ ਪੰਜਵੀਂ ਬੋਰੀ ਵੱਲ ਸੋਚਾਂਗੇ ਯਾਰ, ਅਸੀਂ ਕਹਿਣਾ ਵਾਕਿਆ ਹੀ ਯਾਰ ਸਾਡੇ ਝੋਨੇ ਨੂੰ ਲੋੜ ਹੀ ਨਹੀਂ। ਜਦੋਂ ਸਾਨੂੰ ਪਾਉਣ ਦਾ ਤਰੀਕਾ ਹੀ ਨਹੀਂ ਪਤਾ urea ਤੇ ਆਪੇ ਹੀ ਅਸੀਂ 4-4 5-5 ਗੱਟੇ ਪਾਉਣ ਲੱਗ ਪਏ ਕਿ ਨਹੀਂ। ਸੋ ਤਰੀਕੇ ਸਿੱਖੀਏ, ਖੇਤੀ ਜਿਹੜੀ ਹੈ ਵੱਖੋ ਵੱਖਰੇ ਢੰਗਾਂ ਨਾਲ ਕਰੀਏ, ਵਿਗਿਆਨੀਆਂ ਦੇ ਕਹਿਣ ਤਰ੍ਹਾਂ ਸਾਡੇ ਨਾਲ ਜੁੜੇ ਰਿਹਾ ਜੇ। ਕੋਈ ਬਹੁਤਾ ਤੁਹਾਨੂੰ ਕੋਈ ਵੱਖਰਾ ਤਾਮਝਾਮ ਨਹੀਂ ਕਰਾਉਣਾ, ਤੁਹਾਡੀਆਂ ਹੀ ਗੱਲਾਂ ਕਿਸਾਨਾਂ ਦੇ ਤਜਰਬੇ ਤੁਹਾਡੇ ਨਾਲ ਸਾਂਝੇ ਕਰੀਦੇ ਆ। ਦੇਸੀ ਭਾਸ਼ਾ ਸਾਡੀ, ਦੇਸੀ ਗੱਲਾਂ ਤੁਹਾਡੇ ਨਾਲ। ਬਸ ਸਾਡਾ ਜਿਹੜਾ ਮੁੱਖ ਮਕਸਦ ਹੈ, ਅਸੀਂ ਮਿਸ਼ਨ 'ਚ ਆਪਦੇ 'ਚ ਕਾਮਯਾਬ ਹੋਣਾ। ਤੇ ਕਿਸਾਨ ਵੀਰੋ, ਇੱਕ ਬੜੀ ਵਧੀਆ ਗੱਲ ਯਾਦ ਆਈ ਅੱਜ ਖੇਤਾਂ 'ਚ ਫਿਰਦਿਆਂ ਨੂੰ ਨਾ ਆਵੇ, ਤੁਹਾਨੂੰ ਮੈਂ ਆਪਦੇ ਬੂਟ ਵਿਖਾਉਣਾ ਤੇ ਜੀਨ ਵੇਖੋ ਤੁਸੀਂ। 2016 ਦੀ ਗੱਲ, ਜਦੋਂ ਅਸੀਂ ਨਾ ਆਪਦੀ ਨੌਕਰੀ ਦੀਆਂ ਪੋਸਟਾਂ ਕਢਾਉਣ ਦੀ ਅਸੀਂ ਧਰਨਾ ਲਾਇਆ ਸੀ, ਤੇ ਮੈਂ ਉਦੋਂ ਇੱਕ ਗੱਲ ਕਹੀ ਸੀ ਉਦੋਂ ਧਰਨੇ ਦੇ ਵਿੱਚ ਵੀ ਜਿਹੜਾ ਖੇਤੀਬਾੜੀ ਦਾ ਕੋਈ ਅਧਿਕਾਰੀ ਕਰਮਚਾਰੀ ਹੈ, ਜਿੰਨਾ ਚਿਰ ਉਹਦੇ ਸ਼ਾਮ ਨੂੰ ਬੂਟ ਲਿਬੜੇ ਨਾ ਨਾ ਹੋਣ, ਬੂਟ ਲਿਬੜੇ ਘਰੇ ਨਾ ਲੈ ਕੇ ਜਾਵੇ, ਓਨਾ ਚਿਰ ਉਹ ਸਫਲ ਨਹੀਂ ਹੁੰਦਾ ਖੇਤੀਬਾੜੀ ਅਧਿਕਾਰੀ ਕਰਮਚਾਰੀ ਖੇਤੀਬਾੜੀ ਦੇ ਵਿਭਾਗ ਦੇ ਵਿੱਚ। ਤੇ ਅੱਜ ਜਦੋਂ ਤਕਰੀਬਨ ਹੀ ਜਦੋਂ ਖੇਤਾਂ ਜਾਈਦਾ ਬੂਟ ਤਾਂ ਲਿਬੜਦੇ ਹੀ ਹੈ, ਤੇ ਮੇਰਾ ਮਨ ਕੀਤਾ ਕਿਉਂ ਨਾ ਅੱਜ ਦੱਸਿਆ ਜਾਵੇ। ਹੁਣ ਕਈਆਂ ਨੇ ਕਹਿਣਾ ਡਾਕਟਰ ਐਵੇਂ ਫੁਕਰੀ ਜਿਹੀ ਮਾਰੀ ਜਾਂਦਾ, ਪਰ ਇਹਦੇ ਨਾਲ ਮੇਰੀ ਪੁਰਾਣੀ ਯਾਦ ਜੁੜੀ ਹੋਈ ਸੀ ਤਾਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇੰਨੀਆਂ ਕੁ ਬੇਨਤੀਆਂ ਕਿਸਾਨ ਵੀਰੋ ਪ੍ਰਵਾਨ ਕਰਿਆ ਜੇ, ਉਮੀਦ ਕਰਦੇ ਹਾਂ ਤੇ ਤੁਸੀਂ ਗੌਰ ਕਰੋਗੇ। ਅੱਗੇ ਨਵੇਂ ਵਿਸ਼ੇ ਨਾਲ ਤੁਹਾਡੇ ਨਾਲ ਜਲਦੀ ਰੂਬਰੂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।